INDIA ਗਠਜੋੜ ਦੀ ਵੱਡੀ ਪਿਕਚਰ ਅੱਜ ਹੋ ਸਕਦੀ ਹੈ ਸਾਫ਼। ਆਮ ਆਦਮੀ ਪਾਰਟੀ ਅਤੇ ਕਾਂਗਰਸ ਵਿਚਾਲੇ ਸੀਟ ਸ਼ੇਅਰਿੰਗ ਤੇ ਵੱਡੀ ਬੈਠਕ। ਸੰਦੀਪ ਪਾਠਕ, ਸੌਰਭ ਭਾਰਦਵਾਜ ਅਤੇ ਆਤਿਸ਼ੀ ਕਰਨਗੇ ਆਪ ਦੀ ਅਗਵਾਈ। ਅੱਜ ਦਿੱਲੀ ਤੋਂ ਰਾਜ ਸਭਾ ਚੋਣ ਲਈ ਨਾਮਜ਼ਦਗੀ ਪੱਤਰ ਦਾਖਲ ਕਰਨਗੇ ਆਪ ਉਮੀਦਵਾਰ ਸਵਾਤੀ ਮਾਲੀਵਾਲ। ਪਾਰਟੀ ਵੱਲੋਂ ਸੰਜੇ ਸਿੰਘ ਅਤੇ ਐਨਡੀ ਗੁਪਤਾ ਨੂੰ ਵੀ ਬਣਾਇਆ ਗਿਆ ਹੈ ਉਮੀਦਵਾਰ। ਦਿੱਲੀ ਦੀਆਂ ਤਿੰਨ ਰਾਜ ਸਭਾ ਸੀਟਾਂ ਲਈ ਉੱਨੀ ਜਨਵਰੀ ਨੂੰ ਹੋਣੀ ਹੈ ਚੋਣ। ਕਾਂਗਰਸ ਇੰਚਾਰਜ ਬਣਨ ਤੋਂ ਬਾਅਦ ਪਹਿਲੇ ਪੰਜਾਬ ਦੌਰੇ ਤੇ ਦੇਵੇਂਦਰ ਯਾਦਵ ਅੱਜ ਅੰਮ੍ਰਿਤਸਰ ਪਹੁੰਚ ਕੇ ਦਰਬਾਰ ਸਾਹਿਬ ਹੋਣਗੇ ਨਤਮਸਤਕ। Navjot Singh Sidhu ਕਰਨਗੇ ਰਿਸੀਵ। ਕੱਲ ਤੋਂ ਚੰਡੀਗੜ੍ਹ ਸ਼ੁਰੂ ਹੋਵੇਗਾ ਬੈਠਕਾਂ ਦਾ ਦੌਰ। ਕਾਂਗਰਸ ਇੰਚਾਰਜ ਦੇ ਪੰਜਾਬ ਦੌਰੇ ਤੋਂ ਪਹਿਲਾਂ ਸਿੱਧੂ ਦੀ ਬਠਿੰਡਾ ਰੈਲੀ ਨੇ ਵਧਾਈ ਟੈਨਸ਼ਨ। ਬਿਨਾਂ ਨਾਂ ਲਏ ਮੰਚ ਤੋਂ ਬੋਲੇ, ਪਹਿਲਾਂ ਪਚੱਤਰ ਪੱਚੀ ਤੇ ਹੁਣ ਅੱਸੀ ਵੀਹ ਨਾਲ ਚੱਲਦੀ ਹੈ ਮਿਲੀ ਭੁਗਤ। ਗੱਠਜੋੜ ਦੇ ਸਵਾਲ ਤੇ ਹਰਸਿਮਰਤ ਕੌਰ ਬਾਦਲ ਦਾ ਵੱਡਾ ਬਿਆਨ, ਕਿਹਾ ਜਿਸ ਗੱਠਜੋੜ ਨਾਲ ਪੰਜਾਬ ਦਾ ਭਲਾ ਉਸ ਦਾ ਸਵਾਗਤ, ਅਜੇ ਬਸਪਾ ਨਾਲ ਹੈ ਸਾਡਾ ਗੱਠਜੋੜ। ਹਿੱਟ ਐਂਡ ਰਨ ਕਾਨੂੰਨ ਦੇ ਵਿਰੋਧ 'ਚ ਪੰਜਾਬ ਟਰੱਕ ਯੂਨੀਅਨ ਦਾ ਵੱਡਾ ਐਲਾਨ। ਅਠਾਰਾਂ ਜਨਵਰੀ ਨੂੰ ਫਿਲੌਰ ਨੈਸ਼ਨਲ ਹਾਈਵੇ ਬੰਦ ਕਰਨਗੇ ਪ੍ਰਦਰਸ਼ਨਕਾਰੀ। ਕਿਸਾਨਾਂ ਤੋਂ ਵੀ ਮੰਗਿਆ ਸੰਘਰਸ਼ 'ਚ ਸਾਥ। ਚੌਦਾਂ ਜਨਵਰੀ ਤੱਕ ਬੰਦ ਰਹਿਣਗੇ ਪੰਜਾਬ ਤੇ ਚੰਡੀਗੜ੍ਹ 'ਚ ਦਸਵੀਂ ਤੱਕ ਦੇ ਸਾਰੇ ਸਕੂਲਸ। ਕੜਾਕੇ ਦੀ ਠੰਡ ਦੇ ਚਲਦਿਆਂ ਲਿਆ ਗਿਆ ਫੈਸਲਾ। ਪੰਜਾਬ 'ਚ ਪਹਿਲਾਂ ਵਾਂਗ ਹੀ ਲੱਗਣਗੀਆਂ ਗਿਆਰ੍ਹਵੀਂ ਤੇ ਬਾਰ੍ਹਵੀਂ ਦੀਆਂ ਕਲਾਸਾਂ। ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਸਰਬਜੋਤ ਕੌਰ, news eighteen Punjab Haryana ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਬੁਲੇਟਿਨ ਦੀ ਸ਼ੁਰੂਆਤ ਕਰਾਂਗੇ ਪਹਿਲੀ ਖਬਰ ਨਾਲ। ਦੋ ਹਜ਼ਾਰ ਚੌਵੀ ਲੋਕ ਸਭਾ ਚੋਣਾਂ ਬੇਹੱਦ ਹੀ ਨਜ਼ਦੀਕ ਨੇ ਤੇ ਹਰ ਸਿਆਸੀ ਪਾਰਟੀ ਦੀ ਸਰਗਰਮੀ ਵਧੀ ਹੋਈ। ਇਸ ਦੇ ਵਿਚਾਲੇ INDIA ਗਠਜੋੜ ਤੇ ਸਭ ਤੋਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ। ਅੱਜ ਤੋਂ ਆਪ ਦੀ ਬੇਹੱਦ ਹੀ ਅਹਿਮ ਬੈਠਕ ਹੋਣ ਜਾ ਰਹੀ ਹੈ। ਕਾਂਗਰਸ ਤੇ ਆਮ ਆਦਮੀ ਪਾਰਟੀ ਦੀ ਅੱਜ ਅਹਿਮ ਬੈਠਕ ਹੈ, ਦਿੱਲੀ 'ਚ ਹੋਣ ਜਾ ਰਹੀ ਹੈ। ਦੱਸ ਕੇ ਬੈਠਕ 'ਚ ਸੀਟ ਸ਼ੇਅਰਿੰਗ ਤੇ ਚਰਚਾ ਕੀਤੀ ਜਾਏਗੀ। ਕਾਬਲੇ ਗੌਰ ਹੈ ਕਿ ਦੁਪਹਿਰੇ ਬਾਰਾਂ ਵਜੇ ਦਿੱਲੀ 'ਚ ਆ ਬੈਠਕ ਸੱਦੀ ਹੈ ਤੇ ਆਮ ਆਦਮੀ ਪਾਰਟੀ ਵੱਲੋਂ ਸ਼ਾਮਲ ਹੋਣਗੇ ਤਿੰਨ ਨੇਤਾ, ਜੋ ਨੇ ਸੰਦੀਪ ਪਾਠਕ, ਸੌਰਭ ਭਾਰਦਵਾਜ ਤੇ ਆਤਿਸ਼ੀ ਇਸ ਬੈਠਕ 'ਚ ਹਿੱਸਾ ਲੈਣਗੇ। ਤੇ ਅਠਾਈ ਪਾਰਟੀਆਂ ਦਾ ਗਠਜੋੜ ਹੈ, Indian National Developmental Inclusive Alliance ਹੈ। ਦੋ ਹਜ਼ਾਰ ਚੌਵੀ ਲੋਕ ਸਭਾ ਚੋਣਾਂ ਦੇ ਲਈ ਆ ਗਠਜੋੜ ਕੀਤਾ ਗਿਆ। ਇਸ ਦੇ ਵਿਚਾਲੇ ਸੀਟ ਸ਼ੇਅਰਿੰਗ ਤੇ ਅੱਜ ਚਰਚਾ ਹੋਏਗੀ ਤੇ ਅੱਜ ਕਾਂਗਰਸ ਤੇ ਆਮ ਆਦਮੀ ਪਾਰਟੀ ਦੀ ਅਹਿਮ ਬੈਠਕ ਹੋਣ ਜਾ ਰਹੀ ਹੈ। ਦੱਸ ਕੇ ਬੈਠਕ 'ਚ ਸੀਟ ਸ਼ੇਅਰਿੰਗ ਤੇ ਚਰਚਾ ਹੋਏਗੀ। ਜੇ ਅਸੀਂ ਗੱਲ ਕਰੀਏ ਤੇ ਜੋ ਪੰਜਾਬ ਇਕਾਈ ਦੇ ਆਗੂ ਨੇ, ਜੇ ਅਸੀਂ ਗੱਲ ਕਰੀਏ ਪੰਜਾਬ ਕਾਂਗਰਸ ਦੀ, ਸੀਐਲਪੀ ਲੀਡਰ ਪ੍ਰਤਾਪ ਸਿੰਘ ਬਾਜਵਾ ਤੇ ਪੰਜਾਬ ਕਾਂਗਰਸ ਪ੍ਰਧਾਨ ਰਾਜਾ ਵੜਿੰਗ, ਉਹ ਆਏ ਦਿਨ ਬੋਲਦੇ ਨੇ ਕਿ ਤੇਰਾਂ ਦੀ ਤੇਰਾਂ ਲੋਕ ਸਭਾ ਸੀਟਾਂ ਤੇ ਉਹ ਇਕੱਲੇ ਹੀ ਚੋਣ ਲੜਨਗੇ, ਗਠਜੋੜ ਦਾ ਤੇ ਪੰਜਾਬ ਸਵਾਲ ਹੀ ਨਹੀਂ ਉੱਠਦਾ। ਇਸ ਵਿਚਾਲੇ ਜੇ ਅਸੀਂ ਆਮ ਆਦਮੀ ਪਾਰਟੀ ਦੀ ਗੱਲ ਕਰੀਏ ਤੇ ਆਮ ਆਦਮੀ ਪਾਰਟੀ ਦੇ ਪੰਜਾਬ ਦੇ ਜੋ ਆਗੂ ਨੇ ਉਹਨਾਂ ਦਾ ਵੀ ਆਹੀ ਰਵੱਈਆ ਹੈ ਕਿ ਜੋ ਤੇਰਾਂ ਦੀਆਂ ਤੇਰਾਂ ਲੋਕ ਸਭਾ ਸੀਟਾਂ ਨੇ ਉਹਨਾਂ ਤੇ ਇਕੱਲੇ ਹੀ ਚੋਣ ਲੜੀ ਜਾਏਗੀ। ਪਰ ਇਸ ਵਿਚਾਲੇ ਅੱਜ ਬੇਹੱਦ ਹੀ ਅਹਿਮ ਬੈਠਕ ਹੋਣ ਜਾ ਰਹੀ ਹੈ। ਆ ਬੈਠਕ ਦਿੱਲੀ 'ਚ ਹੋਣ ਜਾ ਰਹੀ ਹੈ। ਦੱਸ ਦਈਏ ਕਿ ਅੱਜ ਕਾਂਗਰਸ ਤੇ ਆਮ ਆਦਮੀ ਪਾਰਟੀ ਦੀ ਅਹਿਮ ਬੈਠਕ ਹੈ ਤੇ ਸੀਟ ਸ਼ੇਅਰਿੰਗ ਨੂੰ ਲੈ ਕੇ ਇਸ ਬੈਠਕ 'ਚ ਚਰਚਾ ਹੋਏਗੀ। ਜੇ ਅਸੀਂ ਕਾਂਗਰਸ ਦੀ ਗੱਲ ਕਰੀਏ ਤਾਂ ਕਾਂਗਰਸ ਦੀ ਨੁਮਾਇੰਦਗੀ ਕਰਨਗੇ ਮੁਕੁਲ ਵਸਨੀਕ, ਅਸ਼ੋਕ ਗਹਿਲੋਤ, ਭੂਪੇਸ਼ ਬਘੇਲ, ਸਲਮਾਨ ਖੁਰਸ਼ੀਦ, ਮੋਹਨ ਪ੍ਰਕਾਸ਼ ਤੇ ਆਪ ਦੇ ਜੋ ਨੁਮਾਇੰਦੇ ਇਸ ਮੀਟਿੰਗ ਸ਼ਾਮਲ ਹੋਣਗੇ ਉਹਨੇ ਸੰਦੀਪ ਪਾਠਕ, ਸੌਰਭ ਭਾਰਦਵਾਜ ਤੇ ਆਤਿਸ਼ੀ।
ਹੁਣ ਜ਼ਿਕਰ ਉਸ ਵੱਡੀ ਮੀਟਿੰਗ ਦਾ ਜੋ ਸੋਮਵਾਰ ਨੂੰ ਦਿੱਲੀ 'ਚ ਹੋਣ ਜਾ ਰਹੀ ਹੈ। ਪੰਜਾਬ 'ਚ ਕਾਂਗਰਸ ਤੇ ਆਪ ਵਿਚਕਾਰ ਖਿੱਚੋਤਾਣ ਦੇ ਵਿਚਾਲੇ ਦਿੱਲੀ 'ਚ ਦੋਵਾਂ ਧਿਰਾਂ ਵਿਚਕਾਰ ਬੈਠਕ ਹੋਵੇਗੀ ਤੇ ਇਸ ਬੈਠਕ ਦੌਰਾਨ INDIA ਗਠਜੋੜ ਸੀਟ ਸ਼ੇਅਰਿੰਗ ਨੂੰ ਲੈ ਕੇ ਚਰਚਾ ਹੋਵੇਗੀ।
ਪੰਜਾਬ 'ਚ ਕਾਂਗਰਸ ਤੇ ਆਪ ਦੇ ਵਿਚਕਾਰ ਗੱਠਜੋੜ ਹੋਵੇਗਾ ਜਾਂ ਨਹੀਂ, ਕੀ ਦੋਵੇਂ ਧਿਰਾਂ ਨੂੰ ਅਲਾਈਅੰਸ ਮਨਜ਼ੂਰ ਹੋਵੇਗਾ ਤੇ ਜੇ ਗੱਠਜੋੜ ਹੁੰਦਾ ਹੈ ਤਾਂ ਕਿਵੇਂ ਸੀਟਾਂ ਦੀ ਵੰਡ ਹੋਵੇਗੀ? ਇਹਨਾਂ ਤਮਾਮ ਸਵਾਲਾਂ ਦੇ ਵਿਚਾਲੇ ਸੋਮਵਾਰ ਨੂੰ ਦਿੱਲੀ 'ਚ ਵੱਡੀ ਬੈਠਕ ਹੋਣ ਜਾ ਰਹੀ ਹੈ। ਠੀਕ ਬਾਰਾਂ ਵਜੇ ਕਾਂਗਰਸ ਤੇ ਆਪ ਦੇ ਵਿਚਕਾਰ ਇਹ ਮੀਟਿੰਗ ਹੋਵੇਗੀ ਤੇ ਇਸ ਮੀਟਿੰਗ 'ਚ ਸੀਟ ਸ਼ੇਅਰਿੰਗ ਨੂੰ ਲੈ ਕੇ ਹੀ ਚਰਚਾ ਕੀਤੀ ਜਾਵੇਗੀ। ਇਸ ਮੀਟਿੰਗ ਦੀ ਜਾਣਕਾਰੀ ਖੁਦ ਕਾਂਗਰਸ ਆਗੂ ਸਲਮਾਨ ਖੁਰਸ਼ੀਦ ਨੇ ਦਿੱਤੀ ਹੈ।
और लगातार होती रहेगी। अगली बैठक हम उम्मीद कर रहे हैं कि हम लोग कल करेंगे, कल के बाद फिर से।
किसके साथ होगा सर?
अभी वो फाइनल हो रहा है, लेकिन कल का समय हमने निकाला है। नहीं, आम आदमी के पार्ट, पा, पार्टी की बैठक आज होनी थी, वो आज नहीं, अब कल होगी। उनको कुछ उनको कोई आज आज कोई कार्यक्रम था उनका, जिसके कारण उन्होंने कहा कि इसको कल कर लें, तो कल होगी बैठक। सीट शेयरिंग को लेकर सीट शेयरिंग पर अच्छी बातचीत चारों तरफ जारी।
ਇੱਕ ਪਾਸੇ ਸੋਮਵਾਰ ਨੂੰ ਸੀਟ ਸ਼ੇਅਰਿੰਗ ਤੇ ਮੀਟਿੰਗ ਹੋਣ ਜਾ ਰਹੀ ਹੈ, ਪਰ ਇਸ ਦੇ ਵਿਚਾਲੇ ਕਾਂਗਰਸ ਲੋਕ ਸਭਾ ਚੋਣਾਂ ਨੂੰ ਲੈ ਕੇ ਪੱਬਾਂ ਭਾਰ ਨਜ਼ਰ ਆ ਰਹੀ ਹੈ। ਕਾਂਗਰਸ ਪ੍ਰਧਾਨ ਪੰਜ ਸੌ ਸੀਟਾਂ ਤੇ ਤਿਆਰੀ ਦੀ ਗੱਲ ਕਹਿ ਰਹੇ ਨੇ।
That uh, we'll decide, uh, see, in all five hundred uh, constituencies we are working, and already we have finalized five hundred uh, our uh, what uh, parliament observers. So they will go assess in each parliamentary constituency.
ਖੈਰ, ਸੀਟ ਸ਼ੇਅਰਿੰਗ ਵਾਲੀ ਮੀਟਿੰਗ ਦੇ ਵਿੱਚੋਂ ਕੀ ਖਬਰ ਨਿਕਲ ਕੇ ਆਉਂਦੀ ਹੈ, ਪੰਜਾਬ ਹਰਿਆਣਾ ਨੂੰ ਲੈ ਕੇ ਕੀ ਪਿਕਚਰ ਸਾਫ਼ ਹੁੰਦੀ ਹੈ, ਇਹ ਤਾਂ ਮੀਟਿੰਗ ਦੇ ਬਾਅਦ ਹੀ ਸਾਫ਼ ਹੋਵੇਗਾ। ਪਰ ਪੰਜਾਬ ਤੇ ਦਿੱਲੀ 'ਚ ਸੀਟ ਸ਼ੇਅਰਿੰਗ ਨੂੰ ਲੈ ਕੇ ਚੁਣੌਤੀਆਂ ਵੀ ਬਹੁਤ ਨੇ। ਗੱਲ ਪੰਜਾਬ ਦੀ ਕੀਤੀ ਜਾਵੇ ਤਾਂ ਪੰਜਾਬ ਕਾਂਗਰਸ ਦੇ ਵੱਲੋਂ ਵਾਰ-ਵਾਰ ਆਪ ਦੇ ਨਾਲ ਗੱਠਜੋੜ ਤੋਂ ਨਾ ਕੀਤੀ ਜਾ ਰਹੀ ਹੈ ਤੇ ਆਪਣਾ ਸਟੈਂਡ ਸਪਸ਼ਟ ਕਰਦੇ ਹੋਏ ਤੇਰਾਂ ਦੀਆਂ ਤੇਰਾਂ ਸੀਟਾਂ ਤੇ ਆਪਣੇ ਦਮ ਤੇ ਚੋਣ ਲੜਨ ਦੀ ਗੱਲ ਕਹੀ ਜਾ ਰਹੀ ਹੈ। ਤੇ ਕਾਂਗਰਸ ਤੇ ਆਪ ਦੇ ਵਿਚਕਾਰ ਵਿਵਾਦ ਵੀ ਲਗਾਤਾਰ ਜਾਰੀ ਹੈ, ਕਿਉਂਕਿ ਦੋਵੇਂ ਪਾਸੇ ਤੋਂ ਬਿਆਨਬਾਜ਼ੀਆਂ ਦਾ ਦੌਰ ਜਾਰੀ ਹੈ ਤੇ ਦੋਵੇਂ ਧਿਰਾਂ ਨੂੰ ਭਵਿੱਖ ਦੀ ਵੀ ਚਿੰਤਾ ਹੈ ਕਿ ਜੇ ਲੋਕ ਸਭਾ ਚੋਣਾਂ ਦੇ ਵਿੱਚ ਗੱਠਜੋੜ ਹੋ ਜਾਂਦਾ ਹੈ ਤਾਂ ਫਿਰ ਵਿਧਾਨ ਸਭਾ ਚੋਣਾਂ ਦੇ ਵਿੱਚ ਲੋਕਾਂ ਦੇ ਵਿਚਕਾਰ ਕਿਵੇਂ ਜਾਇਆ ਜਾਵੇ। ਇੱਕ ਪਾਸੇ ਸੱਤਾ ਧਿਰ ਦੇ ਵਿੱਚ ਆਪ ਤੇ ਦੂਜੇ ਪਾਸੇ ਮੁੱਖ ਵਿਰੋਧੀ ਧਿਰ ਕਾਂਗਰਸ ਹੈ ਤੇ ਦੋਵੇਂ ਪਾਰਟੀਆਂ ਵੱਡੇ ਸਿਆਸੀ ਬਦਲ ਨੇ, ਤਾਂ ਫਿਰ ਅਜਿਹੇ ਦੇ ਵਿੱਚ ਮਿਲ ਕੇ ਚੋਣ ਲੜਨਾ ਕਿਵੇਂ ਸੰਭਵ ਹੋਵੇਗਾ? ਤਾਂ ਉੱਥੇ ਦਿੱਲੀ ਦੇ ਵਿੱਚ ਵੀ ਅਜੇ ਗੱਠਜੋੜ ਦੀ ਸਥਿਤੀ ਸਾਫ਼ ਨਹੀਂ ਹੈ। ਪੰਜਾਬ ਦੀ ਤਰ੍ਹਾਂ ਦਿੱਲੀ ਕਾਂਗਰਸ ਨੂੰ ਵੀ ਭਵਿੱਖ ਦੀ ਚਿੰਤਾ ਹੈ। ਸੁਭਾਵਿਕ ਹੈ ਕਿ ਦਿੱਲੀ ਦੇ ਵਿੱਚ ਆਪ ਲਗਾਤਾਰ ਸੱਤਾ ਧਿਰ ਵਿੱਚ ਹੈ, ਤਾਂ ਫਿਰ ਸੀਟਾਂ ਦੀ ਵੀ ਵੱਧ ਡਿਮਾਂਡ ਕੀਤੀ ਜਾਵੇਗੀ ਤੇ ਅਜਿਹੇ 'ਚ ਇਹ ਵੀ ਸਵਾਲ ਹੈ ਕਿ ਕਾਂਗਰਸ ਨੂੰ ਘੱਟ ਸੀਟਾਂ ਮਨਜ਼ੂਰ ਹੋਣਗੀਆਂ। ਖੈਰ, ਨਜ਼ਰ ਸੋਮਵਾਰ ਵਾਲੀ ਮੀਟਿੰਗ ਤੇ ਰਹੇਗੀ ਕਿ ਗੱਲ ਕਿੱਥੇ ਕੁ ਜਾ ਕੇ ਮੁੱਕਦੀ ਹੈ। ਦਿੱਲੀ ਤੋਂ ਸ਼ਿਵਮ ਪ੍ਰਤਾਪ, news eighteen punjab.
INDIA ਗਠਜੋੜ ਤੇ ਨਵਾਂ ਟਵਿਸਟ ਆਇਆ ਹੈ। ਦੱਸ ਕਾਂਗਰਸ ਨੇ ਪੰਜ ਸੌ ਤਰਤਾਲੀ ਕੋਆਰਡੀਨੇਟਰਸ ਐਲਾਨ ਦਿੱਤੇ ਨੇ। ਸਾਰੀਆਂ ਲੋਕ ਸਭਾ ਸੀਟਾਂ ਤੇ ਤੈਨਾਤ ਕੀਤੇ ਗਏ ਨੇ ਕੋਆਰਡੀਨੇਟਰਸ ਤੇ ਸੀਟ ਸ਼ੇਅਰਿੰਗ ਤੇ ਚਰਚਾ ਵਿਚਾਲੇ ਆ ਵੱਡਾ ਦਾਅ ਕੀਤਾ ਗਿਆ। ਇਸ ਦੇ ਵਿਚਾਲੇ ਕਾਂਗਰਸ ਪ੍ਰਧਾਨ ਖੜਗੇ ਨੇ ਕੱਲ ਹੀ ਇਹਨਾਂ ਪੰਜ ਸੌ ਤਰਤਾਲੀ ਜੋ ਲੋਕ ਸਭਾ ਸੀਟਾਂ ਨੇ, ਉਹਨਾਂ ਤੇ ਕੋਆਰਡੀਨੇਟਰਸ ਐਲਾਨੇ ਸੀਗੇ ਤੇ ਖੜਗੇ ਦਾ ਕਹਿਣਾ ਹੈ ਕਿ ਅਸੀਂ ਸਾਰੀ ਸੀਟਾਂ ਲਈ ਤਿਆਰ ਹਾਂ।
No, that uh, we'll decide. Uh, see, in all five hundred uh, constituencies we are working, and already we have finalized five hundred uh, our uh, what, uh, parliament observers. So they will go assess in each parliamentary constituency, and ultimately, when India Alliance is there, then when negotiation will have in each state, then the exact number will come out. But we are trying to put our efforts everywhere because today we, we are thinking we are getting A seat. Suppose our alliance partner don't agree, you take C seats. Therefore, we are putting all five hundred uh, uh, observers in each constituency.
नहीं, ये तो बहुत अच्छा स्टेटमेंट है। इसका मतलब है कि भाई एक तरफ सीधी बात है, अगर INDIA Alliance में हम हैं और हम लोग इस बार बार को रेखांकित कर रहे हैं कि जैसे आपने देखा होगा मुकुल वासनिक जी की कमेटी ने कहा कि हम लोगों ने आपस में तय कर लिया है कि इस राज्य में हम पहले अपनी पीसीसी से मिले और उसके बाद आने वाले अगले पाँच दस पंद्रह दिन में हम अलग अलग राज्यों में अलग अलग पार्टियों से बात करेंगे, तो वो एक प्रक्रिया चालू है। अब स्वाभाविक है कि INDIA Alliance जो है पूरी की पूरी पाँच सौ तिरालीस सीटें लड़ेगा और जब आप पाँच सौ तिरालीस सीट लड़ेंगे तो अभी तो ये तय नहीं है कि हम कौन सी सीट लड़ेंगे और हमारा साथी पार्टनर कौन सी सीट लड़ेगा। तो अगर कांग्रेस अपने आप को तैयारी नहीं करती है तो जहां हम लड़ रहे हैं वहां हम कैसे तैयार रहेंगे, और जहां अगर कोई और पार्टी लड़ रही है तो चाहे हमारा योगदान उसमें पचास परसेंट हो, चाहे अस्सी परसेंट हो, चाहे पाँच परसेंट हो, वो योगदान हम कैसे दे पाएंगे अगर हम तैयार नहीं होंगे। तो कांग्रेस के साथ साथ बल्कि जहां जहां जिस जिस पार्टी का असर है उन पार्टियों को भी तैयारी करनी चाहिए। अगर खड़गे साहब का ये ऐलान करना कि पाँच सौ चालीस सीटों पर हम अपने आप, और स्वाभाविक है हम अपने आप को सशक्त करेंगे, और जब हमारे सहयोगी दलों के साथ बातचीत हो जाएगी जिन इलाकों में जिन राज्यों में गठबंधन होना है तो फिर सीटें तय होंगी, और जब सीटें तय होंगी स्वाभाविक है फिर कैंडिडेट कैंडिडेट और सिंबल उस पार्टी का होगा जिसको वो गठबंधन में सीट अलॉट होती है। जहां तक जमीन पर काम करने की बात है, साथी पार्टियां भी अपने कार्यकर्ताओं को सक्रिय करेंगी, कांग्रेस भी अपने कार्यकर्ताओं को सक्रिय करेगा। और अगर हमारे कार्यकर्ता आज से सक्रिय नहीं हो जाएंगे तो चुनाव के दो महीने पहले कोई थोड़ी सक्रिय होता।
देखिए, जो भी पॉलिटिकल कैंपेन होती है और कार्यकर्ता ज़मीन पे आता है, कार्यकर्ता ऑर्गेनाइजेशन एक्टिवेट होती है, तो जाहिर सी बात है चुनाव की तैयारी भी उसके अंदर हो जाती है।
हर पार्टी सीटों के ऊपर अपनी अपनी सीटों के ऊपर तैयारी कर रही है। अगर गठबंधन के अंदर उसको वो सीट मिल गई तो बहुत अच्छी बात है, नहीं तो जो गठबंधन के अंदर जो पार्टी होगी उसको उसका फायदा होगा। तो मुझे नहीं लगता कि इसमें कोई दिक्कत है कि अगर आप सब सीटों के अंदर तैयारी करें, करनी चाहिए।
आम आदमी पार्टी भी सातों सीटों पे तैयारी।
हम लोग भी तैयारी कर रहे हैं। हम लोग जो है पंजाब में, दिल्ली में, सब जगह तैयारी। हमारा जो तैयारी का मतलब ये है, हमारा वॉलंटियर एक्टिवेटेड है। अगर उस जगह से हम ना लड़के कोई और चुनाव लड़ेगा तो हमारा जो घटक दल है, जो हमारा जो अलायंस पार्टनर है, उसको उसका फायदा मिलेगा।
नहीं, देखिए, उनको अच्छी बात है अगर वो उनको लग रहा है। देखिए, पहली बात है, ये अलायंस कैसे होगा? हो हमें तो खुशी है, वो डर कर ही तो अलायंस कर रहे हैं मोदी जी से। ये तो खुद ही कह रहे हैं कि हम डरे हुए हैं इसलिए अलायंस कर रहे हैं। लेकिन अलायंस देखिए कैसा, अधीर रंजन चौधरी जी ममता जी के खिलाफ बोल रहे हैं, Bhagwant Mann जी कांग्रेस के खिलाफ बोल रहे हैं, कांग्रेस के बाजवा जी आम आदमी पार्टी के खिलाफ बोल रहे हैं। इसलिए इनका पर्पस केवल और केवल सत्ता हथियाने के लिए ऐसा कल्पना कर रहे हैं, लेकिन देश के लोग समझदार हैं, इसीलिए जुड़ नहीं पा रहे। इसीलिए इनका मकसद केवल और केवल किसी तरीके सत्ता हासिल हो उसको लेकर अलायंस था। अच्छी बात है, करें, लेकिन एक बात तो देश के सामने सच है ना कि आप मोदी जी से इतना डरते हैं कि अपने दुश्मनों को गले लगाने को तैयार हैं। आपको मोदी जी का इतना डर लगता है।
ਤੇ ਇਸ ਦੇ ਵਿਚਾਲੇ ਪੰਜਾਬ ਦੀਆਂ ਤੇਰਾਂ ਲੋਕ ਸਭਾ ਸੀਟਾਂ ਤੇ ਵੀ ਕੋਆਰਡੀਨੇਟਰਸ ਐਲਾਨੇ ਗਏ ਨੇ। ਗੁਰਦਾਸਪੁਰ ਤੋਂ ਇੰਦਰਬੀਰ ਸਿੰਘ ਬੁਲਾਰੀਆ, ਅੰਮ੍ਰਿਤਸਰ ਤੋਂ ਸੁਖਪਾਲ ਸਿੰਘ ਭੁੱਲਰ, ਖਡੂਰ ਸਾਹਿਬ ਤੋਂ ਪ੍ਰਗਟ ਸਿੰਘ, ਜਲੰਧਰ ਤੋਂ ਸੁਖਵਿੰਦਰ ਸਿੰਘ ਸਰਕਾਰੀਆ, ਹੁਸ਼ਿਆਰਪੁਰ ਤੋਂ ਅਸ਼ਵਨੀ ਸ਼ਰਮਾ, ਅਨੰਦਪੁਰ ਸਾਹਿਬ ਤੋਂ ਪਵਨ ਆਦੀਆ, ਲੁਧਿਆਣਾ ਤੋਂ ਰਾਜਕੁਮਾਰ ਚੱਬੇਵਾਲ, ਫਤਿਹਗੜ੍ਹ ਸਾਹਿਬ ਤੋਂ ਹਰਿੰਦਰਪਾਲ ਸਿੰਘ ਹੈਰੀਮਾਨ ਤੇ ਫਰੀਦਕੋਟ ਤੋਂ ਕ੍ਰਿਸ਼ਨ ਕੁਮਾਰ ਅਗਰਵਾਲ ਤੇ ਫਿਰੋਜ਼ਪੁਰ ਤੋਂ ਸੁਖਵਿੰਦਰ ਸਿੰਘ ਡੈਨੀਬਰ ਤੇ ਬਠਿੰਡਾ ਤੋਂ ਹਰਦਿਆਲ ਸਿੰਘ ਕੰਬੋਜ, ਸੰਗਰੂਰ ਤੋਂ ਰਣਦੀਪ ਸਿੰਘ ਨਾਭਾ ਤੇ ਪਟਿਆਲਾ ਤੋਂ ਗੁਰਕੀਰਤ ਸਿੰਘ। ਹੁਣ ਗੱਲ ਕਰਾਂਗੇ ਹਰਸਿਮਰਤ ਕੌਰ ਬਾਦਲ ਦੀ। ਗੱਠਜੋੜ ਦੇ ਸਵਾਲ ਤੇ ਹਰਸਿਮਰਤ ਕੌਰ ਬਾਦਲ ਦਾ ਵੱਡਾ ਬਿਆਨ ਆਇਆ। ਉਹਨਾਂ ਨੇ ਕਿਹਾ ਕਿ ਜਿਸ ਗੱਠਜੋੜ ਨਾਲ ਪੰਜਾਬ ਦਾ ਭਲਾ ਹੁੰਦਾ ਹੈ ਉਸ ਦਾ ਸਵਾਗਤ ਹੈ। ਇਹ ਵੱਡੀਆਂ ਗੱਲਾਂ ਇਸ ਦੇ ਫੈਸਲੇ ਪਾਰਟੀ ਲੈਂਦੀ ਹੈ। ਤੇ ਹਰਸਿਮਰਤ ਕੌਰ ਬਾਦਲ ਨੇ ਕਿਹਾ ਕਿ ਅਜੇ ਸਾਡਾ ਸਿਰਫ ਬੀਐਸਪੀ ਨਾਲ ਹੀ ਗੱਠਜੋੜ ਹੈ। ਤੇ ਐਮਪੀ ਨੇ ਬਠਿੰਡਾ ਦੇ, ਉਹਨਾਂ ਦੇ ਵੱਲੋਂ ਗੱਠਜੋੜ ਨੂੰ ਲੈ ਕੇ ਵੱਡਾ ਬਿਆਨ ਦਿੱਤਾ ਗਿਆ। ਉਹਨਾਂ ਨੇ ਕਿਹਾ ਹੈ ਕਿ ਜਿਸ ਗੱਠਜੋੜ ਨਾਲ ਪੰਜਾਬ ਦਾ ਭਲਾ ਹੁੰਦਾ ਹੈ ਉਸ ਦਾ ਸਵਾਗਤ ਹੈ। ਇਹ INDIA ਜੇ ਵੱਡੀਆਂ ਗੱਲਾਂ ਇਸ ਫੈਸਲੇ ਤੇ ਪਾਰਟੀ ਹੀ ਲੈਂਦੀ ਹੈ ਤੇ ਅਜੇ ਸਾਡਾ ਸਿਰਫ ਬੀਐਸਪੀ ਨਾਲ ਹੀ ਗੱਠਜੋੜ।
ਅਕਾਲੀ ਦਲ ਦੀ ਬੀਐਸਪੀ ਦੇ ਨਾਲ ਅਲਾਈਅੰਸ ਹੈ ਕਿ ਕਿਹੜੇ ਵੱਲ ਜਾਊਗੀ? ਸਾਡੀ ਅਲਾਈਅੰਸ ਆਲਰੇਡੀ ਬਣੀ ਹੋਈ ਹੈ। ਇਹ ਵੱਡੀ ਗੱਲਾਂ ਹੈਗੀਆਂ, ਇਹ ਪਾਰਟੀਆਂ ਦੇ ਫੈਸਲੇ ਹੁੰਦੇ ਆ। ਹਾਂ, ਜਿਹਦੇ ਵਿੱਚ ਪੰਜਾਬ ਦਾ ਭਲਾ ਹੈਗਾ, ਪੰਜਾਬੀਆਂ ਦਾ ਭਲਾ ਹੈ, ਜਿਹਦੇ ਨਾਲ ਪੰਜਾਬ ਪ੍ਰੋਗਰੈਸ ਕਰਦਾ ਹੈ, ਉਹੋ ਜਿਹੇ ਅਲਾਈਅੰਸ ਹਮੇਸ਼ਾ welcome ਹੋਣਗੇ। ਲੇਕਿਨ ਕੱਲੇ ਸੀਟਾਂ ਦੀ ਲਾਲਚ ਕਰਕੇ ਜਾਂ ਸੱਤਾ ਦੀ ਲਾਲਚ ਕਰਕੇ ਨਾ ਝੂਠ ਮਾਰਨੇ, ਨਾ ਲਾਰੇ ਲਾਣੇ ਨੇ ਤੇ ਨਾ ਹੀ ਕੋਈ ਗੱਠਜੋੜ ਇਹਨਾਂ ਦੀ ਤਰ੍ਹਾਂ ਕਰਨਾ ਹੈ। ਜਿਹੜੇ INDIA Alliance ਇਕੱਠਾ ਇਸ ਕਰਕੇ ਨਹੀਂ ਹੋਇਆ ਕਿ ਲੋਕਾਂ ਦੀ ਸੇਵਾ ਕਰਨੀ ਹੈ, ਇਕੱਠੇ ਹੋ ਰਿਹਾ ਹੈ ਤਾਂ ਕਿ ਕੁਰਸੀ ਤਾਈਂ ਪਹੁੰਚ ਜਾਈਏ।
ਹੁਣ ਗੱਲ ਕਰਾਂਗੇ Navjot Singh Sidhu ਦੀ। Navjot Singh Sidhu ਨੇ ਮੁੜ ਤੋਂ ਕਾਂਗਰਸ ਦੀ ਟੈਨਸ਼ਨ ਵਧਾ ਦਿੱਤੀ। ਇਸ ਵਿਚਾਲੇ ਬਠਿੰਡਾ ਰੈਲੀ ਤੋਂ ਪੰਜਾਬ ਕਾਂਗਰਸ ਨਾਰਾਜ਼ ਹੈ। ਦੱਸ ਕਿ ਇੰਚਾਰਜ ਦੇ ਪੰਜਾਬ ਦੌਰੇ ਤੋਂ ਪਹਿਲਾਂ ਹੀ ਰੈਲੀ ਤੇ ਕਈ ਤਰ੍ਹਾਂ ਦੇ ਸਵਾਲ ਖੜੇ ਕੀਤੇ ਗਏ ਨੇ। ਦੱਸ ਕਿ ਪੰਜਾਬ ਕਾਂਗਰਸ ਦਾ ਕਹਿਣਾ ਹੈ ਕਿ ਪੰਜਾਬ ਯੂਨਿਟ ਨਾਲ ਬਿਨਾਂ ਸਲਾਹ ਆ ਰੈਲੀ ਰੱਖੀ ਗਈ ਸੀਗੀ, ਚੰਗਾ ਹੁੰਦਾ ਜੇ ਪਾਰਟੀ ਦੇ ਸਾਰੇ ਲੀਡਰਸ ਇਕੱਠੇ ਹੁੰਦੇ। ਤੇ ਦੱਸ ਕਿ ਅੱਜ ਤੋਂ ਪੰਜਾਬ ਦੌਰੇ ਤੇ ਹਨ ਦੇਵੇਂਦਰ ਯਾਦਵ। ਕੱਲ ਪੰਜਾਬ ਦੇ ਆਗੂਆਂ ਨਾਲ ਉਹਨਾਂ ਦੇ ਵੱਲੋਂ ਬੈਠਕ ਕੀਤੀ ਜਾਏਗੀ। ਕੱਲ ਹੀ ਸਿੱਧੂ ਦੀ ਹੁਸ਼ਿਆਰਪੁਰ 'ਚ ਵੀ ਰੈਲੀ ਹੈ ਤੇ ਕਈ ਤਰ੍ਹਾਂ ਦੇ ਸਵਾਲੀਆ ਨਿਸ਼ਾਨ ਖੜੇ ਹੋ ਰਹੇ ਨੇ। ਸਿੱਧੂ ਨੇ ਮੁੜ ਪੰਜਾਬ ਕਾਂਗਰਸ ਦੀ ਟੈਨਸ਼ਨ ਨੂੰ ਵਧਾ ਦਿੱਤਾ ਹੈ। ਹਾਲ ਹੀ 'ਚ ਜੋ Navjot ਸਿੰਘ Sidhu ਦੇ ਵੱਲੋਂ ਬਠਿੰਡਾ 'ਚ ਰੈਲੀ ਕੀਤੀ ਗਈ ਤੇ ਉਸ ਨੂੰ ਲੈ ਕੇ ਕਈ ਤਰ੍ਹਾਂ ਦੇ ਸਵਾਲ ਖੜੇ ਕੀਤੇ ਗਏ ਨੇ। ਪਿਛਲੇ ਦਿਨਾਂ 'ਚ ਵੀ ਸਿੱਧੂ ਦੇ ਵੱਲੋਂ ਰੈਲੀ ਕੀਤੀ ਗਈ ਸੀਗੀ, ਉਦੋਂ ਕਿ ਸੀਐਲਪੀ ਲੀਡਰ ਪ੍ਰਤਾਪ ਸਿੰਘ ਬਾਜਵਾ ਤੇ ਪੰਜਾਬ ਕਾਂਗਰਸ ਪ੍ਰਧਾਨ ਰਾਜਾ ਵੜਿੰਗ ਦਾ ਵੀ ਬਿਆਨ ਸਾਹਮਣੇ ਆਇਆ ਸੀਗਾ ਕਿ Navjot ਸਿੰਘ Sidhu ਆਪਣੇ ਵੱਖਰੇ ਅਖਾੜੇ ਲਗਾਉਣੇ ਬੰਦ ਕਰਨ। ਹਾਲਾਂਕਿ ਅੱਜ ਪੂਰਾ ਮਸਲਾ ਸੀਗਾ, ਪੂਰਾ ਮਾਮਲਾ ਸੀਗਾ, ਕਾਂਗਰਸ ਹਾਈ ਕਮਾਨ ਕੋਲ ਵੀ ਪਹੁੰਚਿਆ ਸੀਗਾ ਤੇ ਕੱਲ ਜੋ ਦੇਵੇਂਦਰ ਯਾਦਵ ਚੰਡੀਗੜ੍ਹ ਪਹੁੰਚ ਰਹੇ ਨੇ, ਇਸ ਦੇ ਵਿਚਾਲੇ ਜੋ ਪੰਜਾਬ ਦੇ ਆਗੂ ਨੇ ਉਹਨਾਂ ਨਾਲ ਚਰਚਾ ਹੋਏਗੀ, ਮੀਟਿੰਗ ਹੋਏਗੀ ਤੇ ਕੱਲ ਹੀ Navjot ਸਿੰਘ Sidhu ਦੇ ਵੱਲੋਂ ਕੱਲ ਰੈਲੀ ਹੁਸ਼ਿਆਰਪੁਰ 'ਚ ਰੱਖੀ ਗਈ।
ਲੀਡਰ ਸਰਦਾਰ Navjot Singh Sidhu ਨੇ ਬਠਿੰਡੇ ਦੇ ਵਿੱਚ ਇੱਕ ਰੈਲੀ ਕੀਤੀ। ਦੇਖੋ, ਮੈਨੂੰ ਲੱਗਦਾ ਹੈ ਜੇ ਚੰਗਾ ਹੁੰਦਾ ਜੇ ਯਾਦਵ ਜੀ ਦੇ ਆਉਣ ਤੋਂ ਬਾਅਦ ਇਹ ਕੋਈ ਉਹਨਾਂ ਨਾਲ ਮੀਟਿੰਗ ਕਰਕੇ, ਪੰਜਾਬ ਪ੍ਰਧਾਨ ਸਾਡੇ ਰਾਜਾ ਵੜਿੰਗ ਜੀ ਨਾਲ ਮੀਟਿੰਗ ਕਰਦੇ, ਸਾਡੇ ਬਾਜਵਾ ਸਾਹਿਬ ਨਾਲ ਮੀਟਿੰਗ ਕਰਕੇ ਫੇਰ ਇਹ ਕੋਈ ਰੈਲੀ ਰੱਖਦੇ, ਕਿਉਂਕਿ ਇਹਨਾਂ ਨੇ ਮੈਨੂੰ ਲੱਗ ਰਿਹਾ ਇੱਕ ਹੋਰ ਹੁਸ਼ਿਆਰਪੁਰ 'ਚ ਵੀ ਰੈਲੀ ਰੱਖ ਲਈ ਹੈ। ਰੱਖਣ ਅੱਛੀ ਗੱਲ ਹੈ, ਕਾਂਗਰਸ ਵਾਸਤੇ ਰੈਲੀ ਹੈ, ਪਰ ਜਿਹੜੇ ਰੈਲੀ ਦੇ ਵਿੱਚ ਅਸੀਂ ਸਾਰੇ ਕਾਂਗਰਸ ਦੇ ਵਰਕਰ ਜਾਂ ਸਾਰੇ ਜਿਹਨੇ ਲੀਡਰਸ ਨੇ, ਸਾਡੇ ਪ੍ਰਧਾਨ ਸਾਹਿਬ ਜਾਣ ਤੇ ਉਹ ਰੈਲੀ ਦੀ ਸ਼ਾਨ ਜਿਹੜੀ ਉਹ ਹੋਰ ਤਰੀਕੇ ਨਾਲ ਵੱਧਦੀ ਹੈ, ਸੋਹਣੀ ਲੱਗਦੀ ਹੈ। ਅਸੀਂ ਤੁਸੀਂ ਪਿਛਲੇ ਦਿਨਾਂ ਦੇ ਵਿੱਚ ਵੇਖਿਆ ਘੱਟੋ ਘੱਟ ਪੰਜਾਹ ਐਜੀਟੇਸ਼ਨ ਕੀਤੇ ਕਾਂਗਰਸ ਨੇ ਰਾਜਾ ਵੜਿੰਗ ਜੀ ਦੀ ਰਹਿਨਮਾਈ ਦੇ ਵਿੱਚ, ਤੇ ਉੱਥੇ ਸਾਰੇ ਤਕਰੀਬਨ ਸਾਰੀ ਐਕਸ ਮਿਨਿਸਟਰੀ ਜਾਂ ਐਮਐਲਏ ਜਾਂ ਸਾਰੇ ਹੋਰ ਜਿਹੜੇ ਜ਼ਿਲ੍ਹਾ ਸਾਹਿਬਾਨ ਦੇ ਪ੍ਰਧਾਨ ਸੀ ਜਾਂ ਹੋਰ ਵੀ ਜਿਹੜੇ ਲੀਡਰ ਸੀ ਸਾਰੇ ਪਹੁੰਚੇ, ਵਰਕਰ ਵੀ ਪਹੁੰਚੇ। ਇੱਕ ਸੋਹਣਾ ਭਰਵਾਂ ਇਕੱਠ ਲੱਗਦਾ, ਕਿਉਂਕਿ ਇਸ ਵੇਲੇ ਅਸੀਂ ਆਪੋਜੀਸ਼ਨ ਦੇ ਵਿੱਚ ਆ। ਜਦੋਂ ਅਸੀਂ ਆਪੋਜੀਸ਼ਨ ਵਿੱਚ ਹੁੰਦੇ ਆ ਉਦੋਂ ਸਾਨੂੰ ਵੱਖੋ ਵੱਖਰੇ ਨਹੀਂ ਚੱਲਣਾ ਚਾਹੀਦਾ, ਸਾਨੂੰ ਇਕੱਠਾ ਰਹਿਣਾ ਚਾਹੀਦਾ। ਇੱਕ 'ਚ ਬਰਕਤ ਆ, ਛੋਟੇ ਦੇ ਵਿੱਚ ਸੋਹਣਾ ਹੈ, ਕੱਲੀ ਕੱਲੀ ਲੱਕੜੀ ਟੁੱਟ ਜਾਂਦੀ ਹੈ ਤੇ ਜ਼ਿਆਦਾ ਜਿਹੜੀ ਇਕੱਠੀਆਂ ਲੱਕੜੀਆਂ ਦਾ ਇਕੱਠ ਨਹੀਂ ਟੁੱਟਦਾ। ਸੋ ਇੱਕ ਵਾਰੀ ਮੈਂ ਸਾਰਿਆਂ ਨੂੰ ਰਿਕੁਐਸਟ ਕਰਨਾ ਚਾਹੁੰਦਾ, ਸਾਰੇ ਕਾਂਗਰਸੀਆਂ ਨੂੰ, ਵੀ ਆਪਾਂ ਇਕੱਠੇ ਚੱਲੀਏ, ਏਕੇ ਦੇ ਵਿੱਚ ਬਰਕਤ ਆ। ਇਸ ਵੇਲੇ ਸਾਨੂੰ ਤਾਕਤ ਵਿਖਾਉਣ ਦੀ ਲੋੜ ਆ ਤੇ ਮੈਨੂੰ ਲੱਗਦਾ ਹੈ ਮੇਰੀ ਜਿਹੜੀ ਅਪੀਲ ਸਾਰੇ ਕਾਂਗਰਸੀ ਮੰਨਣਗੇ ਤੇ ਆਪਾਂ ਇਕੱਠੇ ਹੋ ਕੇ ਚੱਲਿਆ ਕਰਾਂਗੇ।
ਇਸ ਤੋਂ ਪਹਿਲਾਂ ਸਿੱਧੂ ਨੇ ਬਠਿੰਡਾ ਦੇ ਕੋਟ ਸ਼ਮੀਰ 'ਚ ਰੈਲੀ ਕੀਤੀ, ਜਿੱਥੇ ਉਹਨਾਂ ਵੱਲੋਂ ਦਿੱਤੇ ਗਏ ਕੁਝ ਬਿਆਨ ਅਜਿਹੇ ਵੀ ਸਨ ਜਿਸ ਨਾਲ ਉਹਨਾਂ ਆਪਣੀ ਹੀ ਪਾਰਟੀ ਤੇ ਸਵਾਲ ਚੁੱਕੇ।
ਤਾਂ ਕਹੋਗੇ ਭਾਈ ਕਿਹਨੂੰ ਚੁਣਨਾ ਹੈ? ਜਿਹਦਾ ਕਿਰਦਾਰ ਹੋਵੇ, ਗੁਰੂ ਸਾਹਿਬ ਦੇ ਕਹਿਣ ਵਾਂਗ ਜਿਹੜਾ ਵਚਨਾਂ ਤੇ ਖੜੇ, ਜਿਹਦੀ ਜ਼ਬਾਨ ਹੋਵੇ, ਜਿਹੜਾ ਇਮਾਨਦਾਰ ਹੋਵੇ। ਇਹ ਤਾਂ ਸਾਰੇ ਈਡੀ ਤੋਂ ਹੀ ਦੱਬ ਜਾਂਦੇ ਆ, ਪਹਿਲਾਂ ਹੁੰਦਾ ਸੀ ਪਚੱਤਰ ਪੱਚੀ, ਕੈਪਟਨ ਤੇ ਬਾਦਲ, ਮੇਰੀ ਤੇਰੀ ਅੱਟੀ ਸੱਟੀ, ਠੀਕ ਹੈ, ਬੱਸਾਂ ਦੀ ਵੀ ਤੇਰੀ ਵੀ ਤੇ ਮੇਰੀ ਵੀ। ਜੇ ਤੇਰੀ ਸਰਕਾਰ ਤਾਂ ਤੇਰੀ ਪਚੱਤਰ, ਮੇਰੀ ਪੱਚੀ, ਜੇ ਮੇਰੀ ਸਰਕਾਰ ਤਾਂ ਮੇਰੀ ਪਚੱਤਰ ਤੇ ਤੇਰੀ ਪੱਚੀ। ਹੁਣ ਹੋ ਗਿਆ ਅੱਸੀ ਵੀਹ, ਮੈਨੂੰ ਨਾ ਫੜਿਓ ਜੀ, ਮੈਨੂੰ ਨਾ ਫੜਿਓ ਜੀ। ਆਪਣੀ ਲਕੀਰ ਵੱਡੀ ਕਰੋ ਨਾ। ਤੁਸੀਂ ਇਹਨਾਂ ਵਰਕਰਾਂ ਨੂੰ, ਇਹਨਾਂ ਮਣੀਆਂ ਨੂੰ ਚੁੱਕ ਕੇ ਪੰਜਾਬ ਦੇ ਮੁਕਟ ਤੇ ਲਾਓ ਨਾ। ਵਰਕਰ ਕੀ ਚਾਹੁੰਦਾ? ਥਾਪੜਾ ਚਾਹੁੰਦਾ, ਇੱਜ਼ਤ ਚਾਹੁੰਦਾ, ਮਾਨ ਚਾਹੁੰਦਾ, ਸਨਮਾਨ ਚਾਹੁੰਦਾ। ਮੇਰਾ ਨਾਮ ਲੈ ਕੇ ਮੇਰਾ ਲੀਡਰ ਮੇਰੇ ਨਾਲ ਗੱਲ ਕਰਿਓ। ਕਾਂਗਰਸ ਉਦੋਂ ਉੱਠੂ, ਕਾਂਗਰਸ ਉਦੋਂ ਉੱਠੂ ਜਦੋਂ ਕਾਂਗਰਸ ਦਾ ਵਰਕਰ ਗਲੀਆਂ 'ਚ, ਮੁਹੱਲਿਆਂ 'ਚ, ਚਾਲਾਂ 'ਚ, ਚਾਹ ਦੀਆਂ ਦੁਕਾਨਾਂ ਦੇ ਉੱਤੇ, ਪਰੌਂਠਿਆਂ ਦੀਆਂ ਖਾਲੀਆਂ ਦੇ ਉੱਤੇ ਪੰਜ ਪੰਜ ਖੜ ਕੇ ਕਹਿਣਗੇ, ਉਹ ਸਾਡਾ ਲੀਡਰ ਤੁਹਾਡੇ ਨਾਲੋਂ ਇਮਾਨਦਾਰ ਆ, ਉਹ ਵੜੋ ਇਹ ਢੱਕਣ ਵਾਂਗੂ ਭੱਜੋ ਇੱਥੋਂ, ਸਾਡਾ ਲੀਡਰ ਤੁਹਾਡੇ ਨਾਲੋਂ ਇਮਾਨਦਾਰ ਹੈ, ਸਾਡੀਆਂ ਨੀਤੀਆਂ ਤੁਹਾਡੇ ਨਾਲੋਂ ਤਕੜੀਆਂ ਨੇ। ਤੇ ਜੇ ਅੱਸੀ ਵੀਹ ਚੱਲੀ ਗਿਆ, ਸਰ ਗਿਆ ਫਿਰ। ਕਿਰਦਾਰ ਸਮਝੌਤੇ ਨਾਲ ਗਿਰ ਜਾਂਦਾ ਹੈ। ਮੈਂ ਅੱਜ ਤੁਹਾਨੂੰ ਆਸ਼ਵਾਸਨ ਦਿਵਾਉਣਾ, ਕੋਈ ਹਉਮੈ ਨਹੀਂ। ਉੱਥੇ ਜਾ ਕੇ ਜਦੋਂ ਕਰਤਾਰਪੁਰ ਸਾਹਿਬ ਖੁੱਲਿਆ ਸੀ, ਮੈਂ ਕਿਹਾ ਸੀਗਾ, ਮੇਰੀ ਮੈਂ ਮੁੱਕੀ ਫਿਰ ਤੂੰ ਹੀ ਤੂੰ। ਜਿੱਥੇ ਮੇਰੀ ਮੈਂ ਉੱਥੇ ਨਹੀਂ ਹੈ ਤੂੰ। ਮੈਂ ਆਪਣੀ ਮੈਂ ਥੱਲੇ ਸਿੱਟਦਾ, ਘਰ ਘਰ ਜਾਊਂ, ਜਿਹੜੇ ਵਰਕਰ ਨਾਰਾਜ਼ ਨੇ ਸੁੱਤਿਆਂ ਨੂੰ ਉਠਾਊਂ, ਇੱਜ਼ਤ ਦਊਂ। ਸੌ ਹੋਵੇ, ਦੋ ਸੌ ਹੋਵੇ, ਹਜ਼ਾਰ ਹੋਵੇ, ਮੇਰਾ ਕੁਛ ਨਹੀਂ ਘਟਦਾ। ਅਲਖ ਜਗਾਊਂ ਗੁਰੂ ਦੇ ਫਲਸਫੇ ਦੀ।